ਕਹਿੰਦੇ ਕਿ ਪਾਣੀ ਦਾ ਲੈਵਲ ਘਟਿਆ ਰਾਵੀ ਦੇ ਵਿੱਚ?
ਰਾਵੀ ਦਾ ਘਟਿਆ, ਫੇਰ ਫੇਰ ਚਾਲੂ ਹੋ ਗਿਆ। ਅੱਜ ਅੱਜ ਫੇਰ ਚਾਲੂ ਹੋ ਗਿਆ।
ਫਿਰ ਪਾਣੀ ਦੁਬਾਰਾ ਆ ਗਿਆ?
ਹਾਂਜੀ, ਫੇਰ ਆਉਂਦੇ ਆ। ਉਹ ਮਾੜੇ ਹਾਲਾਤ ਆ ਵੀ ਫਸਲਵਾੜੀ ਰਹੀ ਨਹੀਂ ਆ, ਕੋਈ ਪੱਠਾ ਨਹੀਂ ਰਿਹਾ, ਕੋਈ ਡੰਗਰਾਂ ਵਾਸਤੇ ਖਾਣ ਨੂੰ ਨਹੀਂ ਰਿਹਾ।
ਔਰ ਲੋਕ ਵੀ ਸਾਡੇ ਤੋਂ ਇਦਾਂ ਦੇ ਆ ਵੀ ਜਿਹੜੇ ਮੇਨ ਰੋਡ ਤੇ ਨੇ, ਸਮਾਨ ਵੀ ਲੋਕ ਉਹਨਾਂ ਨੂੰ ਦੇਈ ਜਾਣੇ ਤੇ ਅੱਗੋਂ ਲਈ ਵੀ ਉਹੀ ਜਾਣਦੇ ਆ। ਜਿਹੜੇ ਪਿੱਛੇ ਲੋਕ ਜਿਨ੍ਹਾਂ ਨੂੰ ਖਾਸ ਕਰਕੇ ਜ਼ਰੂਰਤ ਆ, ਉਹਨਾਂ ਕੋਲ ਸਮਾਨ ਪਹੁੰਚਣਾ ਚਾਹੀਦਾ।
ਗੱਗੋਮਾਹਲ ਹੋ ਗਿਆ, ਜਿੱਥੇ ਆਪਾਂ ਖੜੇ ਆ, ਇਹ ਗੱਗੋਮਾਹਲ ਹੈ, ਗੱਗੋਮਾਹਲ ਰੋਡ ਆ। ਰਮਦਾਸ ਜੀ ਬਹੁਤ ਜ਼ਿਆਦਾ ਹੀ ਡੁੱਬਿਆ ਹੋਇਆ ਪਾਣੀ 'ਚ। ਕੋਈ ਆਪਣੋ ਆਪਣੇ ਘਰੇ ਘਰੇ ਜੇ ਰੋਡ ਦੇ ਉੱਪਰ ਉਹ ਆਪਣਾ ਘਰ ਭਰ ਰਹੇ ਨੇ। ਉਹ ਬੈਕਾਂ ਤੱਕ ਇਸ ਤੋਂ ਜਰਾ ਪੂਰਾ ਮਾਰ ਪਈ ਪਾਣੀ ਦੀ, ਉੱਥੋਂ ਚੀਜ਼ ਪਹੁੰਚ ਨਹੀਂ ਰਹੀ।
ਟਰੈਕਟਰ ਟਰਾਲੀਆਂ ਦਾ ਲੰਘਣਾ ਵੀ ਜਿਹੜਾ ਬੇਹੱਦ ਔਖਾ, ਮੋਟਰਸਾਈਕਲ ਜਿਹੜੇ ਨੇ ਲੋਕਾਂ ਦੇ ਰਸਤੇ ਵਿੱਚ ਬੰਦ ਹੋ ਰਹੇ। ਅਜਨਾਲਾ ਹਲਕੇ ਦੇ ਜ਼ਿਆਦਾਤਰ ਪਿੰਡ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬੇ ਨੇ ਔਰ ਇਹਨਾਂ ਪਿੰਡਾਂ ਦੇ ਵਿੱਚ ਹਾਲਾਤ ਜਿਹੜੇ ਨੇ ਅਜੇ ਵੀ ਬਦ ਤੋਂ ਬਦਤਰ ਆ। ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਜਿਹੜਾ ਭਿੰਡੀਆਂ ਕਲਾਂ ਪਿੰਡ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਪਿੰਡ ਦੇ ਵਿੱਚ ਬਣੇ ਹੋਏ ਨੇ। ਸੜਕਾਂ ਦੇ ਉੱਪਰ ਪਾਣੀ ਜਿਹੜਾ ਉਹ ਇਸ ਵਕਤ ਜਿਹੜਾ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ ਖੜਾ ਹੋਇਆ। ਤਸਵੀਰ ਤੁਸੀਂ ਦੇਖੋ ਕਿ ਜਿਹੜੀ ਸਿੱਧੀਆਂ ਸਿੱਧੀ ਸੜਕ ਜਿਹੜੀ ਰਮਦਾਸ ਵੱਲ ਨੂੰ ਜਾਂਦੀ ਆ, ਉੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ। ਪੂਰੀ ਤਰ੍ਹਾਂ ਦੇ ਨਾਲ ਪਾਣੀ ਜਿਹੜਾ ਉਹ ਖੜਾ ਹੋਇਆ ਔਰ ਢਾਈ ਤੋਂ ਤਿੰਨ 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 ਫੁੱਟ ਪਾਣੀ ਜਿਹੜਾ ਇਸ ਵਕਤ ਸੜਕਾਂ ਤੇ ਖੜਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ। ਜੇਕਰ ਗੱਲ ਕਰੀਏ ਤਾਂ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਬੇਸ਼ੱਕ ਕਈ ਪਿੰਡਾਂ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਉਹ ਜ਼ਰੂਰ ਘਟਿਆ, ਪਰ ਜ਼ਿਆਦਾਤਰ ਪਿੰਡਾਂ ਦੇ ਵਿੱਚ ਹਾਲਾਤ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨੇ ਔਰ ਟਰੈਕਟਰ ਟਰਾਲੀਆਂ ਦਾ ਲੰਘਣਾ ਵੀ ਜਿਹੜਾ ਬੇਹੱਦ ਔਖਾ, ਮੋਟਰਸਾਈਕਲ ਜਿਹੜੇ ਨੇ ਲੋਕਾਂ ਦੇ ਰਸਤੇ ਵਿੱਚ ਬੰਦ ਹੋ ਰਹੇ ਨੇ ਔਰ ਕਿਤੇ ਨਾ ਕਿਤੇ ਵੱਡੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਜ਼ਰੂਰ ਕਰਨਾ ਪੈ ਰਿਹਾ। ਬੇਸ਼ੱਕ ਇਹ ਜਿਹੜਾ ਪਹਾੜਾਂ ਦਾ ਪਾਣੀ ਹੈ, ਕਿਤੇ ਨਾ ਕਿਤੇ ਲੈਵਲ ਇਸ ਦਾ ਜ਼ਰੂਰ ਘਟਿਆ, ਪਰ ਉਧਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਕਈ ਪਿੰਡ ਐਸੇ ਨੇ ਜਿਹੜੇ ਅਜੇ ਵੀ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਇਹਨਾਂ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਜਿਹੜੀਆਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਹਾਲਾਤ ਜਿਹੜੇ ਨੇ ਕਿਸ ਤਰ੍ਹਾਂ ਦੇ ਨਾਲ ਬਦ ਤੋਂ ਬਦਤਰ ਇਸ ਵਕਤ ਜਿਹੜੇ ਆ ਉਹ ਬਣੇ ਹੋਏ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸ ਤਰ੍ਹਾਂ ਦੇ ਨਾਲ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਨੇ। ਔਰ ਸਭ ਤੋਂ ਵੱਡੀ ਗੱਲ ਇੱਥੇ ਇਹ ਹੈ ਕਿ ਜਿਹੜੇ ਕਈ ਪਿੰਡਾਂ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਉਹ ਘਟ ਚੁੱਕਿਆ, ਪਰ ਕਈ ਪਿੰਡ ਅਜੇ ਵੀ ਪੂਰੀ ਤਰ੍ਹਾਂ ਦੇ ਨਾਲ ਹੜ੍ਹਾਂ ਦੀ ਮਾਰ ਦੇ ਹੇਠ ਨੇ। ਜੇਕਰ ਗੱਲ ਕਰੀਏ ਤਾਂ ਦੂਸਰੇ ਪਾਸੇ ਜਿਹੜੇ ਅਜਨਾਲਾ ਦੇ ਖੇਤਰ ਦੇ ਅਜਨਾਲਾ ਹਲਕੇ ਦੇ ਜ਼ਿਆਦਾਤਰ ਪਿੰਡ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬੇ ਨੇ ਔਰ ਇਹਨਾਂ ਪਿੰਡਾਂ ਦੇ ਵਿੱਚ ਹਾਲਾਤ ਜਿਹੜੇ ਨੇ ਅਜੇ ਵੀ ਬਦ ਤੋਂ ਬਦਤਰ ਆ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਮੋਟਰਸਾਈਕਲ ਸਵਾਰ ਜਿਹੜੇ ਨੇ ਉਹ ਆਪਣਾ ਮੋਟਰਸਾਈਕਲ ਰਸਤੇ ਦੇ ਵਿੱਚ ਬੰਦ ਹੋਣ ਕਰਕੇ ਰੇੜ ਕੇ ਜਿਹੜਾ ਉਹ ਮੋਟਰਸਾਈਕਲ ਲੈ ਕੇ ਆ ਰਹੇ ਨੇ। ਔਰ ਇਹਨੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਜਿਹੜੀ ਕਰਾਂਗੇ ਕਿ ਆਖਰ ਹਾਲਾਤ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਨੇ। ਔਰ ਇਸ ਵਕਤ ਤੁਸੀਂ ਤਸਵੀਰਾਂ ਜਿਹੜੀਆਂ ਉਹ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਜਿਹੜੇ ਆ ਉਹ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ। ਉਧਰ ਦੂਸਰੇ ਪਾਸੇ ਲੋਕਾਂ ਸਭ ਤੋਂ ਵੱਧ ਦਿੱਕਤ ਜਿਹੜੀ ਆ ਦੁਪਹੀਆ ਵਾਹਨ ਚਾਲਕਾਂ ਨੂੰ ਜਿਹੜੀ ਆ ਉਹ ਆ ਰਹੀ ਹੈ ਔਰ ਕਿਤੇ ਨਾ ਕਿਤੇ ਵੇਖਿਆ ਜਾਵੇ ਤਾਂ ਲੋਕ ਜਿਹੜੇ ਨੇ ਉਹ ਕਾਫੀ ਮੁਸੀਬਤ ਦੇ ਵਿੱਚ ਨੇ। ਅਜੇ ਵੀ ਕਈਆਂ ਪਿੰਡਾਂ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਜ਼ਰੂਰ ਘਟਿਆ, ਪਰ ਜ਼ਿਆਦਾਤਰ ਪਿੰਡਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹਾਲਾਤ ਅਜੇ ਵੀ ਜਿਉਂ ਦੇ ਤਿਉਂ ਨੇ। ਤਸਵੀਰਾਂ ਜਿਹੜੀਆਂ ਉਹ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਗੱਡੀਆਂ ਜਿਹੜੀਆਂ ਲੰਘ ਰਹੀਆਂ ਨੇ, ਉਹਨਾਂ ਨੂੰ ਵੱਡੀਆਂ ਪਰੇਸ਼ਾਨੀਆਂ, ਵੱਡੀਆਂ ਦਿੱਕਤਾਂ ਜਿਹੜੀਆਂ ਨੇ ਉਹ ਜ਼ਰੂਰ ਆ ਰਹੀਆਂ ਨੇ। ਔਰ ਉਧਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਜਿਹੜੇ ਆ ਬਣੇ ਹੋਏ ਆ। ਹਾਂ ਵੀਰੇ, ਕੀ ਨਾਂ?
ਗੁਰਵਿੰਦਰ ਸਿੰਘ।
ਗੁਰਵਿੰਦਰ ਜੀ, ਕੀ ਹਾਲਾਤ ਨੇ ਪਿੰਡ ਦੇ?
ਹਾਲਾਤ ਬਹੁਤ ਮਾੜੇ ਸਰ।
ਹੂੰ ਪਿੰਡਾਂ ਦੇ ਘਰਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ, ਨੁਕਸਾਨ ਬਹੁਤ ਚੋਰ ਹੈ ਪਾਣੀ ਵਾਲੇ ਬਾਲਿਆਂ ਦੇ।
ਹਾਂ, ਠੀਕ ਹੈ।
ਹਾਂਜੀ।
ਤਾਂ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੋਰ ਵੀ ਵੀਰ ਜੀ ਸਾਡੇ ਉਹਨਾਂ ਮੌਜੂਦ ਨੇ ਜਿਹੜੇ ਸੜਕ ਤੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਆ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਕੀ ਹਾਲਾਤ ਨੇ? ਤੁਸੀਂ ਤਾਂ ਟਰੈਕਟਰ ਲੈ ਕੇ ਪਿੰਡਾਂ ਦੇ ਵਿੱਚ ਸੇਵਾ ਜਿਹੜੀ ਕਰ
ਭਾਜੀ, ਹਾਲਾਤ ਦੇ ਬਹੁਤ ਜ਼ਿਆਦਾ ਮਾੜੇ ਆ। ਰੋਡ ਦੇਖੋ ਕਿ ਗੱਡੀ ਆਰ ਪਾਰ ਨਹੀਂ ਹੋ ਰਹੀ, ਟਰੈਕਟਰਾਂ ਦਾ ਮਾਧਿਅਮ ਰਾਹੀਂ ਹੀ ਸੇਵਾ ਹੋ ਰਹੀ, ਜਿੰਨੀ ਵੀ ਤੂੜੀ ਦੀ, ਚਾਰੇ ਦੀ, ਜੋ ਵੀ ਲੋੜ ਸੇਵਾ ਹੋ ਰਹੀ ਹੈ ਨਾ, ਜਿਹੜੇ ਪਿੰਡਾਂ ਵਿੱਚ ਲੋਕ ਬਾਹਰ ਨਿਕਲ ਨਹੀਂ ਪਾ ਰਹੇ।
ਹਾਂ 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 ਹਾਂ
ਪਰ ਮੇਰੀ ਇਹ ਬੇਨਤੀ ਹੈ ਕਿ ਜਿੰਨਾ ਵੀ ਕੋਈ ਸੇਵਾ ਕਰਨੀ ਆ ਤੇ ਪਹਿਲਾਂ ਇੱਕ ਮਾਹੌਲ ਦੇਖ ਕੇ, ਇੱਕ ਨੜ ਕਰਕੇ ਫੇਰ ਸੇਵਾ ਕਰੋ, ਕਿਉਂਕਿ ਕਈ ਜਰਾ ਸਟੋਰ ਕਰ ਦਿੰਦੇ ਨੇ ਰਾਸ਼ਨ ਨੂੰ, ਜਿਹੜਾ ਗਰੀਬਾਂ ਤੱਕ ਪਹੁੰਚ ਨਹੀਂ ਰਿਹਾ, ਰੋਡ ਤੇ ਸਟੋਰ ਕਰੀ ਜਾ ਰਹੇ ਆ।
ਹਾਂ ਹਾਂ ਅੱਛਾ, ਮਤਲਬ ਕਿ ਹਾਲਾਤ ਜਿਵੇਂ ਹਾਲਾਤ ਦੇਖ ਕੇ ਜਿਹੜੀ ਉਹ ਸੇਵਾ ਕਰਨੀ ਚਾਹੀਦੀ, ਕਿਉਂਕਿ ਕਈ ਲੋਕ ਜਿਹੜੇ ਨੇ ਇਸ ਕੰਮ ਦੇ ਵਿੱਚ ਜਮਾਖੋਰੀ ਦੇ ਵਿੱਚ ਲੱਗੇ ਹੋਏ ਆ।
ਜਮ੍ਹਾਂ ਖੋਰੀ ਵਿੱਚ ਬਹੁਤ ਜ਼ਿਆਦਾ ਲੱਗੇ ਹੋਏ ਨੇ। ਅੱਗੇ ਕਾਫੀ ਵੀਡੀਓ ਪਹਿਲਾਂ ਵੀ ਆ ਰਹੀਆਂ ਨੇ ਕਿ ਕੋਈ ਆਪਣੋ ਆਪਣੇ ਘਰੇ ਘਰੇ ਜੇ ਰੋਡ ਦੇ ਉੱਪਰ ਉਹ ਆਪਣਾ ਘਰ ਭਰ ਰਹੇ ਨੇ, ਕੋਈ ਬੈਕਾਂ ਤੱਕ ਇਸ ਤੋਂ ਜਰਾ ਪੂਰਾ ਮਾਰ ਪਈ ਪਾਣੀ ਦੀ, ਉੱਥੋਂ ਚੀਜ਼ ਪਹੁੰਚ ਨਹੀਂ ਰਹੀ।
ਹਾਂ ਹੂੰ
ਮੈਂ ਮਾ ਇਸ ਮਤਲਬ ਤਾਂ ਹੀ ਉਹ ਕਹਿ ਰਿਹਾ ਬਸ।
ਤੇ ਜਿਆਦੇ ਜਿਆਦੇ ਪਿੰਡ ਕਿਹੜੇ ਪ੍ਰਭਾਵਿਤ ਹੋਏ ਨੇ? ਗੱਲ ਕਰੀਏ ਤਾਂ ਜ਼ਿਆਦਾ ਪਿੰਡਾਂ ਅਜੇ ਵੀ ਜਿਹੜੇ ਕਿਹੜੇ ਪਿੰਡ ਪਾਣੀ 'ਚ ਡੁੱਬੇ ਹੋਏ ਜਿਹੜੇ?
ਅਜੇ ਜ਼ਿਆਦਾ ਪਿੰਡ ਹੈਗਾ ਵਾ ਗੱਗੋਮਾਹਲ ਹੋ ਗਿਆ, ਜਿੱਥੇ ਆਪਾਂ ਖੜੇ ਆ, ਇਹ ਗੱਗੋਮਾਹਲ ਹੈ, ਗੱਗੋਮਾਹਲ ਰੋਡ ਆ।
ਹਾਂ ਹਾਂਜੀ ਹਾਂ
ਰਮਦਾਸ ਏਰੀਆ ਬਹੁਤ ਜ਼ਿਆਦਾ ਹੀ ਡੁੱਬਿਆ ਹੋਇਆ ਪਾਣੀ 'ਚ।
ਅੱਛਾ ਜੀ।
ਤੇ ਇਸ ਤੋਂ ਅੱਗੇ ਜਿਹੜਾ ਮਤਲਬ ਕਿ ਹੈਗਾ ਅਜਨਾਲਾ, ਉਹ ਥੋੜਾ ਪਾਣੀ ਡਾਊਨ ਹੋ ਗਿਆ, ਲੈਵਲ ਦੋ ਤਿੰਨ ਫੁੱਟ ਤੋਂ ਨੀਵਾਂ ਹੋ ਗਿਆ ਹੈ।
ਘੋਨੇਵਾਲਾ ਦੇ ਵਿੱਚ ਵੀ ਕਹਿੰਦੇ ਦੁਬਾਰਾ ਪਾਣੀ ਜਿਹੜਾ ਆ ਗਿਆ।
ਘੋਨੇ ਵਾਲਾ ਪਾਣੀ ਜਿਹੜਾ ਪਿਛਲਾ ਸਰਕਲ ਹੈ ਬਹੁਤ ਤੇਜ਼ ਆ, ਪਰ ਹਲਦੀ ਤਾਂ ਅੱਗੇ ਜਾ ਰਿਹਾ ਏ, ਪਰ ਪਾਣੀ ਬਹੁਤ ਤੇਜ਼ ਆ ਰਿਹਾ ਘੋਨੇਵਾਲ ਤੋਂ।
ਹਾਂਜੀ ਹਾਂ
Thank you, ਧੰਨਵਾਦ।
ਆ ਬਿਲਕੁਲ ਜੀ, ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਇਸ ਵਕਤ ਜਿਹੜੇ ਆ ਉਹ ਬਣੇ ਹੋਏ ਨੇ। ਔਰ ਕੁਝ ਹੋਰ ਵੀ ਲੋਕ ਨੇ। ਹਾਂਜੀ ਬਾਬਾ ਜੀ, ਕੀ ਨਾਂ ਜੀ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਕੀ ਹਾਲਾਤ ਨੇ ਇਸ ਵਕਤ?
ਹਾਲਾਤ ਬਹੁਤ ਮਾੜੇ ਆ, ਬਹੁਤ ਮਾੜੇ ਹਾਲਾਤ ਆ ਵੀ ਫਸਲਵਾੜੀ ਰਹੀ ਨਹੀਂ ਆ, ਕੋਈ ਪੱਠਾ ਨਹੀਂ ਰਿਹਾ, ਕੋਈ ਡੰਗਰਾਂ ਵਾਸਤੇ ਖਾਣ ਨੂੰ ਨਹੀਂ ਰਿਹਾ।
ਹਾਂ
ਤੇ ਬਹੁਤ ਕੰਮ ਸਾਡਾ ਪਿੰਡ ਚਾਲਪੁਰ ਹੈ, ਦਰਿਆ ਦਾ ਕੰਢਾ ਇਲਾਕਾ, ਰਾਵੀ ਦੇ ਉੱਤੇ ਆ, ਤੇ ਪਾਣੀ ਫੇਰ ਛੱਡਣਾ ਚਾਲੂ ਕਰਤਾ।
ਰਾਵੀ ਦੇ ਕੀ ਹਾਲਾਤ ਆ? ਕਹਿੰਦੇ ਕਿ ਪਾਣੀ ਦਾ ਲੈਵਲ ਘਟਿਆ ਰਾਵੀ ਦੇ ਵਿੱਚ।
ਰਾਵੀ ਦਾ ਘਟਿਆ, ਫੇਰ ਫੇਰ ਚਾਲੂ ਹੋ ਗਿਆ, ਅੱਜ ਅੱਜ ਫੇਰ ਚਾਲੂ ਹੋ ਗਿਆ।
ਅੱਛਾ, ਫੇਰ ਪਾਣੀ ਦੁਬਾਰਾ ਆ ਗਿਆ।
ਹਾਂਜੀ, ਫੇਰ ਆਉਣ ਡਿਆ ਪਾਣੀ। ਤੇ ਸੱਤ ਟਰੈਕਟਰ ਰੁੜ ਗਏ
ਆਏ ਅੱਛਾ ਜੀ।
ਤੇ ਅਜੇ ਤੱਕ ਸਰਕਾਰ ਨੇ ਆਣ ਕੇ ਇਹ ਨਹੀਂ ਪੁੱਛਿਆ ਵੀ ਟਰੈਕਟਰ ਕਿੱਦਾਂ ਰੁੜਿਆ, ਕੀ ਹੋਇਆ, ਕੀ ਨਹੀਂ ਹੋਇਆ। ਆ ਜਿਹੜੀ ਬਾਹਰੋਂ ਸਾਡੇ ਸੇਵਾਦਾਰ ਡੇ ਕਰਨ, ਸੇਵਾ ਕਰਨ ਡੇ ਨੇ, ਰਾਸ਼ਨ ਪਾਣੀ ਪਹੁੰਚਾਉਣ ਦੇ, ਡੰਗਰ ਲਈ ਪੱਠਾ ਦੱਥਾ ਵੀ ਦੇਣ ਡੇ ਨੇ, ਤੇ ਅਸੀਂ ਉਹਨਾਂ ਦੇ ਬਹੁਤ ਖੁਸ਼ੀ ਆ, ਧੰਨਵਾਦੀ ਆਂ। ਸਰਕਾਰਾਂ ਸਾਡੀਆਂ ਨੇ ਤੇ ਸਾਨੂੰ ਨਹੀਂ ਖਵਾਇਆ।
ਹਾਂ, ਤਾਂ ਬਿਲਕੁਲ ਤੁਸੀਂ ਸੁਣਿਆ ਕਿ ਹਾਲਾਤ ਜਿਹੜੇ ਨੇ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਨੇ ਉਹ ਬਹੁਤ ਮਾੜੇ ਨੇ, ਕਿਉਂਕਿ ਜੇਕਰ ਗੱਲ ਕਰੀਏ ਤਾਂ ਇਸ ਵਕਤ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਨੇ, ਕਿਉਂਕਿ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਜਿਹੜਾ ਰਸਤਾ, ਜਿਹੜਾ ਗੱਗੋਮਾਹਲ ਨੂੰ ਜਾਣ ਵਾਲਾ ਰਸਤਾ ਇਸ ਵਕਤ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਬੰਦ ਹੋ ਚੁੱਕਿਆ ਔਰ ਇਹ ਲੋਕ ਜਿਹੜੇ ਨੇ ਇਹਨਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਬਜ਼ੁਰਗ ਨੇ ਜਿਹੜੇ ਬਜ਼ੁਰਗ ਨੇ ਉਹ ਕਿਸ ਤਰ੍ਹਾਂ ਦੇ ਨਾਲ ਜਿਹੜੇ ਆ ਉਹ ਪਾਣੀ ਦੇ ਵਿੱਚ ਜਿਹੜੇ ਨੰਗੇ ਪੈਰੀ ਚੱਲਦੇ ਹੋਏ ਨਜ਼ਰ ਆ ਰਹੇ ਨੇ। ਉਸ ਸਾਹਮਣੇ ਸੜਕ ਦੀਆਂ ਤਸਵੀਰਾਂ ਵੀ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਇਸ ਵਕਤ ਕਿ ਸਾਹਮਣੇ ਸੜਕ ਦੇ ਮੈਂ ਕੈਮਰਾਮੈਨ ਨੂੰ ਕਹਾਂਗਾ ਹਾਲਾਤ ਦਿਖਾਵੇ ਕਿ ਸਾਹਮਣੇ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਹਾਲਾਤ ਨੇ। ਲੋਕ ਜਿਹੜੇ ਨੇ ਉਹ ਦੁਪਹੀਆ ਵਾਹਨਾਂ ਰਾਹੀਂ ਜਿਹੜੇ ਆ ਰਹੇ ਨੇ, ਉਹਨਾਂ ਨੂੰ ਸਭ ਤੋਂ ਵੱਧ ਦਿੱਕਤਾਂ ਜਿਹੜੀਆਂ ਉਹ ਆ ਰਹੀਆਂ ਨੇ। ਪਰ ਜਿਹੜੀ ਇੱਧਰ ਸਿੱਧੀ ਜਾਣ ਵਾਲੀ ਸੜਕ ਹੈ, ਉੱਥੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਜਿਹੜਾ ਉਹ ਭਰਿਆ ਹੋਇਆ। ਲੋਕਾਂ ਦੇ ਨਾਲ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਜਿਹੜੀ ਹੈ ਉਹ ਕਰਾਂਗੇ, ਜਾਣਾਂਗੇ ਕਿ ਕੀ ਹਾਲਾਤ ਨੇ ਪਿੰਡਾਂ ਦੇ, ਇਹਨਾਂ ਦੇ ਕੋਲੋਂ ਪੁੱਛਦੇ ਹਾਂ। ਹਾਂਜੀ ਭਾਜੀ, ਕੀ ਨਾਂ ਜੀ?
ਗੁਰਜੀਤ ਸਿੰਘ ਜੀ।
ਗੁਰਜੀਤ ਜੀ, ਕੀ ਹਾਲਾਤ ਨੇ?
ਹਾਲਾਤ ਬਹੁਤ ਮਾੜੇ ਆ ਜੀ। ਇੱਕ ਤਾਂ ਸਭ ਤੋਂ ਵੱਡੀ ਸਮੱਸਿਆ ਆਉਂਦੀ ਕਿ ਸਾਡੇ ਕੋਲ ਜਿਹੜੀਆਂ ਨਾ ਬੇੜੀਆਂ ਘੱਟ ਨੇ, ਔਰ ਲੋਕ ਵੀ ਸਾਡੇ ਤੋਂ ਇਦਾਂ ਦੇ ਆ ਵੀ ਜਿਹੜੇ ਮੇਨ ਰੋਡ ਤੇ ਨੇ, ਸਮਾਨ ਵੀ ਲੋਕ ਉਹਨਾਂ ਨੂੰ ਦੇਈ ਜਾਣ ਡੇ ਤੇ ਅੱਗੋਂ ਲਈ ਵੀ ਉਹੀ ਜਾਣ ਡੇ ਆ।
ਅੱਛਾ ਜੀ।
ਜਿਹੜੇ ਪਿੱਛੇ ਲੋਕ ਜਿਨ੍ਹਾਂ ਨੂੰ ਖਾਸ ਕਰਕੇ ਜ਼ਰੂਰਤ ਆ, ਉਹਨਾਂ ਕੋਲ ਸਮਾਨ ਪਹੁੰਚਣਾ ਚਾਹੀਦਾ।
ਹਾਂ,
ਜਿਨ੍ਹਾਂ ਦਾ ਕੋਈ ਮਾਲ ਡੰਗਰ ਅੰਦਰ ਨਹੀਂ ਪਹੁੰਚ ਰਿਹਾ, ਮੇਨ ਚੀਜ਼ ਆਹ ਹੋ ਰਹੀ ਹੈ, ਅੰਦਰ ਨਹੀਂ ਪਹੁੰਚ ਰਿਹਾ।
ਮਤਲਬ ਕਿ ਡੇਰਿਆਂ ਦੇ ਅੰਦਰ ਸਮਾਨ ਨਹੀਂ ਪਹੁੰਚ ਰਿਹਾ।
ਇਹਦੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਤਰੀਕਾ ਅਪਣਾ ਕੇ ਜਿਹੜਾ ਉਹਨਾਂ ਤੱਕ ਸਮਾਨ ਪਹੁੰਚਾਇਆ ਜਾਏ।
ਹਾਂ ਹਾਂ ਤਾਂ ਬਿਲਕੁਲ ਦਿੱਕਤ ਜਿਹੜੀ ਵੱਡੀ ਆ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਵੇਖਿਆ ਜਾਵੇ ਤਾਂ ਜਿਹੜੇ, ਮਾਫ ਕਰਨਾ, ਜਿਹੜੇ ਮੇਨ ਸੜਕ ਤੇ ਲੋਕ ਮੌਜੂਦ ਨੇ ਉਹਨਾਂ ਵੱਲੋਂ ਰਾਸ਼ਨ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਉਹ ਸਟੋਰ ਕੀਤਾ ਜਾ ਰਿਹਾ, ਔਰ ਪਰ ਜਿਹੜੇ ਦੂਸਰੇ ਲੋਕ ਨੇ ਜਿਹੜੇ ਸਹੀ ਜਿਨ੍ਹਾਂ ਨੂੰ ਲੋੜ ਹੈ ਪਿੰਡ ਦੇ ਵਿੱਚ, ਉਹਨਾਂ ਤੱਕ ਇਹ ਰਾਸ਼ਨ ਜਿਹੜਾ ਉਹ ਨਹੀਂ ਪਹੁੰਚ ਰਿਹਾ।
ਹਾਂਜੀ।
ਦਿੱਕਤਾਂ ਜਿਹੜੀਆਂ ਨੇ ਉਹ ਵੱਡੀਆਂ ਨੇ। ਭਾਜੀ, ਕੀ ਨਾਂ ਜੀ?
ਹਰਿੰਦਰ ਸਿੰਘ ਜੀ।
ਹਰਿੰਦਰ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤੇ ਭਾਈ ਤੁਹਾਡੇ ਸਾਹਮਣੇ ਹੀ ਆ, ਦਿੱਕਤਾਂ ਦਾ ਸਾਹਮਣਾ ਤੇ ਫਿਰ ਕਰਨਾ ਹੀ ਪੈਂਦਾ, ਹੁਣ ਕੀ ਕਰ ਸਕਦੇ ਆ।
ਉਹ ਸ਼ਿਕਾਇਤ ਆ ਲੋਕਾਂ ਲੋਕਾਂ ਦੀ ਸ਼ਿਕਾਇਤ ਆ ਕਿ ਸੜਕ ਤੇ ਹੀ ਰਾਸ਼ਨ ਜਿਹੜਾ ਲੋਕੀ ਸਟੋਰ ਕਰੀ ਜਾਂਦੇ, ਪਿੰਡਾਂ ਤੱਕ ਜਿਹੜੇ ਲੋੜਵੰਦ ਪਹੁੰਚ ਨਹੀਂ ਰਿਹਾ ਉੱਥੋਂ ਤੱਕ।
ਪਾਣੀ ਅੱਗੇ ਹੋ ਰਿਹਾ ਇਦਾਂ, ਵੈਸੇ ਹੋ ਰਿਹਾ ਵਾ, ਪਿੱਛੇ ਦੇਖਦੇ ਆ ਰਹੇ ਆ, ਇਦਾਂ ਹੋ ਰਿਹਾ। ਹਾਂ, ਕਿਉਂਕਿ ਜਿਹੜੇ ਪਿੱਛੇ ਆ ਜਿੱਦਾਂ ਡੇਰਿਆਂ ਤੇ ਘਰ ਨੇ, ਉਹਨਾਂ ਤੱਕ ਨਹੀਂ ਪਹੁੰਚ ਰਿਹਾ, ਉਹਨਾਂ ਤੱਕ ਨਹੀਂ ਪਹੁੰਚ ਰਿਹਾ, ਇਹ ਤੇ ਮੰਨਣੀ ਪਊਗੀ ਗੱਲ, ਕਿਉਂਕਿ ਰੋਡ ਦੇ ਉੱਪਰ ਆਉਣਾ ਹੀ ਉਹਨਾਂ ਨੂੰ ਤੇ ਜਾਂ ਜਿਹੜੇ ਰਾਸ਼ਨ ਵੰਡਣ ਦੇ ਉਹਨਾਂ ਨੇ ਜਾਣਾ ਵੀ ਦਿੱਕਤ ਪਰੇਸ਼ਾਨੀ ਆ। ਬੋਟ ਵਗੈਰਾ ਹੋਵੇ ਤਾਂ ਬੰਦਾ ਜਾ ਸਕਦਾ, ਹੁਣ ਗੱਡੀ ਵੇਖੋ ਸੜਕ ਨਹੀਂ ਨਜ਼ਰ ਆਊਗੀ ਤੇ ਕਿਵੇਂ ਬੰਦਾ ਜਾਊਗਾ? ਤੁਸੀਂ ਵੀ ਸਿਆਣੇ ਜੀ, ਪਾਣੀ ਜ਼ਿਆਦਾ।
ਤਾਂ ਬਿਲਕੁਲ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਤਸਵੀਰਾਂ ਰਾਹੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਟਰੈਕਟਰ ਟਰਾਲੀ ਜਿਹੜੇ ਨੇ ਉਹਨਾਂ ਦਾ ਵੀ ਜਿਹੜਾ ਉਹ ਲੰਘਣਾ ਬੇਹੱਦ ਔਖਾ ਹੋ ਗਿਆ। ਔਰ ਤੁਸੀਂ ਇੱਕ ਘਰ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਮੈਂ ਸਾਂਝੀ ਕਰ ਦਿੰਦਾ ਕਿ ਕਿਸ ਤਰ੍ਹਾਂ ਦੇ ਨਾਲ ਘਰ ਦੇ ਅੰਦਰ ਪਾਣੀ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਦਾਖਲ ਹੋ ਚੁੱਕਿਆ। ਜਿਹੜੇ ਘਰ ਹਾਈਵੇ ਤੋਂ ਨੀਵੇਂ ਨੇ ਉਹਨਾਂ ਘਰਾਂ ਦੇ ਵਿੱਚ ਜਿਹੜਾ ਪਾਣੀ ਕਾਫੀ ਜ਼ਿਆਦਾ ਭਰਿਆ ਹੋਇਆ ਔਰ ਦਿੱਕਤ ਜਿਹੜੀ ਹੈ ਉਹਨਾਂ ਲੋਕਾਂ ਨੂੰ ਕਾਫੀ ਜ਼ਿਆਦਾ ਜਿਹੜੀ ਹੈ ਉਹ ਆ ਰਹੀ ਹੈ। ਫਿਲਹਾਲ ਤਸਵੀਰ ਤੁਸੀਂ ਦੇਖੀ ਕਿ ਕਿਸ ਤਰ੍ਹਾਂ ਦੇ ਨਾਲ ਘਰ ਦੇ ਵਿੱਚ ਪਾਣੀ ਭਰਿਆ ਔਰ ਉੱਧਰ ਟਰੈਕਟਰ ਟਰਾਲੀ ਜਿਹੜਾ ਉਹ ਤੁਸੀਂ ਦੇਖੋ ਕਿ ਟਰਾਲੀ ਦੇ ਉੱਪਰ ਤੱਕ ਪਾਣੀ ਜਿਹੜਾ ਇਸ ਵਕਤ ਚੜ੍ਹ ਚੁੱਕਿਆ। ਇੰਨਾ ਜ਼ਿਆਦਾ ਪਾਣੀ ਦੀ ਮਾਰ ਹਜੇ ਹੈਗੀ ਹੈ। ਗੱਗੋਮਾਲ ਪ- ਪਿੰਡ ਦਾ ਇਲਾਕਾ, ਨਾਲ ਛੋਟੇ ਛੋਟੇ ਪਿੰਡ ਜਿਹੜੇ ਲੱਗਦੇ ਨੇ, ਉਹਨਾਂ ਦੇ ਹਾਲਾਤ ਜਿਹੜੇ ਆ ਅਜੇ ਵੀ ਬਦ ਤੋਂ ਬਦਤਰ ਜਿਹੜੇ ਆ ਬਣੇ ਹੋਏ ਨੇ। ਪਰ ਉਧਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਜਿਵੇਂ ਹੁਣੇ ਜ਼ਿਕਰ ਕੀਤਾ ਗਿਆ ਕਿ ਰਾਵੀ ਜਿਹੜਾ ਇੱਕ ਵਾਰ ਫੇਰ ਅ, ਬੇੜਾ ਪੂਰੀ ਤਰ੍ਹਾਂ ਦੇ ਨਾਲ ਭਰ ਚੁੱਕਿਆ ਪਰ ਪਾਣੀ ਜਿਹੜਾ ਇੱਕ ਵਾਰ ਪੂਰੀ ਤਰ੍ਹਾਂ ਦੇ ਨਾਲ ਫੇਰ ਉਫਾਨ ਤੇ ਆ, ਪਰ ਕਿਤੇ ਨਾ ਕਿਤੇ ਇਸ ਚੀਜ਼ ਦਾ ਵੱਡਾ ਨੁਕਸਾਨ ਜਿਹੜਾ ਉਹ ਜ਼ਰੂਰ ਹੋ ਸਕਦਾ, ਅ, ਕਿਉਂਕਿ ਜਿਵੇਂ ਉਹਨਾਂ ਦੱਸਿਆ ਕਿ ਸੱਤ ਟਰੈਕਟਰ ਪਾਣੀ ਦੇ ਵਿੱਚ ਰੁੜ ਚੁੱਕੇ ਨੇ। ਇਸ ਤਰ੍ਹਾਂ ਹਜ਼ਾਰਾਂ ਡੰਗਰ ਜਿਹੜੇ ਨੇ ਉਹ ਵੀ ਪਾਣੀ ਦੇ ਵਿੱਚ ਰੁੜ ਕੇ ਜਿਹੜੇ ਦੂਸਰੀਆਂ ਥਾਵਾਂ ਤੇ ਜਾ ਚੁੱਕੇ, ਜਿਸ ਕਾਰਨ ਮਾਲ ਡੰਗਰ ਦਾ ਵੱਡਾ ਨੁਕਸਾਨ ਜਿਹੜਾ ਉਹ ਲੋਕਾਂ ਨੂੰ ਝੱਲਣਾ ਪਿਆ। ਸਰਵਨ ਸਿੰਘ ਰੰਧਾਵਾ, Spokesman ਟੀਵੀ ਦੀ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਅਜਨਾਲਾ, ਅੰਮ੍ਰਿਤਸਰ ਸਾਹਿਬ ਤੋਂ।